ਜਿੰਨੇ ਵੀ ਮੇਰੇ ਵੀਰ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਇੱਕ ਜਾਇਜ਼ ਰੇਟ ਦੀ ਘੋੜੀ ਲੈ ਕੇ ਆਏ ਆ। ਜਿੰਨੀ ਕੁ ਡਿਟੇਲ ਆਪਾਂ ਨੂੰ ਆਹ ਘੋੜੀ ਦੇ ਮਾਲਕ ਵੀਰਾਂ ਨੇ ਦੱਸੀ ਆ, ਤੁਹਾਡੇ ਨਾਲ ਵੀਡੀਓ 'ਚ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਬਾਕੀ ਰੇਟ ਵੀ ਵੀਡੀਓ 'ਚ ਦੱਸਾਂਗੇ, ਜਿੰਨੀ ਕੁ ਡਿਟੇਲ ਦੱਸੀ ਆ ਸਾਰੀ ਸਾਂਝੀ ਕਰਾਂਗੇ ਤੇ ਤੁਸੀਂ ਐਂਡ ਤੱਕ ਬਣੇ ਰਹੋ। ਤੇ ਬਾਕੀ ਜਿਨ੍ਹਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਇੰਸਟਾਗ੍ਰਾਮ ਪੇਜ ਫੋਲੋ ਨਹੀਂ ਕੀਤਾ, ਉਹਨੂੰ ਵੀ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਉਹ 'ਤੇ ਵੀਡੀਓ ਆਪਾਂ ਸਾਰਿਆਂ ਨਾਲੋਂ ਪਹਿਲਾਂ ਪਾਉਣੇ ਆ ਤੇ ਫੋਲੋ ਜ਼ਰੂਰ ਕਰ ਲਿਓ ਜੀ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ 7 ਸਾਲ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ। ਹਾਈਟ ਦੀ ਗੱਲ ਕਰੀਏ, 58 ਇੰਚ ਹਾਈਟ ਹੈ ਜੀ। ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ ਤੇ ਬਾਈ ਹੋਰੇ ਕਹਿੰਦੇ ਅੰਦਰ ਦੀ ਸਾਫ਼ ਹੈ ਤੇ ਹੀਟ ਚ ਆਉਣ ਵਾਲੀ ਹੈ ਜੀ। ਤੇ ਬਾਈ ਹੋਰੇ ਕਹਿੰਦੇ ਸਾਊ ਸੀਲ ਪੂਰੀ ਹੈ, ਚਾਹੇ ਜਵਾਕ ਲਈ ਫਿਰਨ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਤੇ ਰੇਟ ਬਾਈ ਹੋਰੇ 75,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਪਿੰਡ ਬਾਈ ਹੋਰਿਆਂ ਦਾ ਖਾਰਾ ਗਾ ਜੀ। ਤੇ ਮੁੱਲ ਬਾਈ ਹੋਰੇ 75,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਈ ਹੋਰੇ ਕਹਿੰਦੇ ਦੋ ਵਾਰ ਸੂਈ ਆ ਪਹਿਲਾਂ ਤੇ ਇਸ ਟਾਈਮ ਮੌਕੇ ਦੀ ਖਾਲੀ ਹੈ, ਅੰਦਰ ਦੀ ਸਾਫ਼ ਹੈ ਤੇ ਹੀਟ ਚ ਆਉਣ ਵਾਲੀ ਹੈ ਤੇ 7 ਸਾਲ ਉਮਰ ਹੈ ਜੀ, 58 ਇੰਚ ਹਾਈਟ ਹੈ। ਤੇ ਇਹ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ, ਜਿਵੇਂ ਜਿਵੇਂ ਡਿਟੇਲ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ। ਨੰਬਰ ਆਪਾਂ ਸਕਰੀਨ ਤੇ ਦਿੱਤਾ ਜੀ ਮਾਲਕ ਵੀਰਾਂ ਦਾ, 9501011526, ਤੇ ਤੁਸੀਂ ਗੱਲਬਾਤ ਜ਼ਰੂਰ ਕਰਿਓ ਇੱਕ ਵਾਰੀ। ਤੇ ਬਾਕੀ ਜੇ ਤੁਸੀਂ ਵੀਡੀਓ ਕਰਾਉਣਾ ਚਾਹੁੰਦੇ ਹੋ ਆਪਣੇ ਪੇਜ ਤੇ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, inder_31। ਤੇ ਵੀਡੀਓ ਕਰਵਾਉਣ ਲਈ 80 ਵਾਲੇ ਨੰਬਰ ਤੇ ਮੈਸੇਜ ਕਰ ਸਕਦੇ ਹੋ, ਫੋਨ ਨਾ ਕਰਿਓ ਜੀ। ਧੰਨਵਾਦ।